ਰਾਜ ਸਭਾ ਮੈਂਬਰ ਪ੍ਰਤਾਪ ਸਿੰਘ ਬਾਜਵਾ ਤੇ ਸ਼ਮਸ਼ੇਰ ਸਿੰਘ ਦੁੱਲੋ, ਜਿਨ੍ਹਾਂ ਨੇ ਅੱਜ ਕੇਂਦਰੀ ਰੇਲ ਮੰਤਰੀ Piyush Goel ਦੇ ਨਾਲ ਮੁਲਾਕਾਤ ਕੀਤੀ ਮਾਲ ਗੱਡੀਆਂ ਤੇ ਲਗਾਈ ਹੋਈ Break ਸੰਬੰਧੀ। ਮਾਲ ਗੱਡੀਆਂ ਨਾ ਚੱਲਣ ਨਾਲ ਕੇਂਦਰ ਨੂੰ ਵੀ 1200 ਕਰੋੜ ਰੁਪਏ ਤੋਂ ਵੱਧ ਦਾ ਨੁਕਸਾਨ ਹੋਇਆ ਹੈ, ਤਾਂ ਇੱਧਰ ਪੰਜਾਬ ਵੀ ਇਸ ਦੀ ਮਾਰ ਝੱਲ ਰਿਹਾ ਹੈ, ਕਿਉਂਕਿ ਮਾਲ ਗੱਡੀਆਂ ਰਾਹੀਂ ਪੰਜਾਬ 'ਚ ਆਉਣ ਵਾਲੀਆਂ ਜ਼ਰੂਰੀ ਵਸਤਾਂ ਦੀ ਸਪਲਾਈ ਰੁਕ ਚੁੱਕੀ ਹੈ, ਬਿਜਲੀ ਸਪਲਾਈ ਠੱਪ ਹੋ ਗਈ ਹੈ ਤੇ ਕਣਕ ਦੀ ਬਿਜਾਈ ਦੇ ਲਈ ਵਰਤਿਆ ਜਾਣ ਵਾਲਾ ਯੂਰੀਆ ਤੇ ਖਾਦ ਦੀ ਚਿੰਤਾ ਸਤਾ ਰਹੀ ਹੈ। ਖਾਦ ਸਮੇਂ ਤੇ ਨਾ ਪਹੁੰਚੀ ਤਾਂ ਹੋਰ ਮੁਸ਼ਕਲਾਂ ਪੈਦਾ ਹੋ ਸਕਦੀਆਂ ਨੇ। ਇਹਨਾਂ ਮੁਸ਼ਕਲਾਂ ਦਾ ਹੱਲ ਕੱਢਣ ਦੇ ਲਈ ਦਿੱਲੀ ਪਹੁੰਚੇ ਪ੍ਰਤਾਪ ਸਿੰਘ ਬਾਜਵਾ ਤੇ ਸ਼ਮਸ਼ੇਰ ਸਿੰਘ ਦੁੱਲੋ, ਜਿਨ੍ਹਾਂ ਨੇ ਪੰਜਾਬ ਦੇ ਹਾਲਾਤਾਂ ਤੋਂ ਕੇਂਦਰੀ ਮੰਤਰੀ ਨੂੰ ਜਾਣੂ ਕਰਵਾਇਆ।
हमारा विशेष चिंता का विषय ये है कि अब वीट की सोइंग हो रही इस टाइम और उसको दो विशेष चीजों की जरूरत है किसान को। एक तो बिजली की है, क्योंकि 70% पंजाब जो है वो ट्यूबवेल के साथ वहां सोइंग होती है। तो आज बिजली के कट शुरू हो गया क्योंकि कोयला नहीं पहुंच रहा। प्राइवेट थर्मल प्लांट्स का ऑलमोस्ट 4-4 5-5 घंटे का कट है जो बढ़ेगा जी, अगर ये स्थिति ठीक ना हुई तो बढ़ेगा। नंबर 2, फर्टिलाइजर नहीं आ रहा, वहां डीएपी है, बहुत जरूरी है, ये वीट की सोइंग से पहले डालते और फिर यूरिया है, वहां बहुत शॉर्टेज है, वहां ब्लैक में भी बिक रही है ये, और उसके साथ साथ ये नुकसान हो रहा है। दूसरा, इंडस्ट्री को बहुत भारी नुकसान है। हमारे जितने भी इंडस्ट्रियल जगह हैं, लुधियाना है, बाकी जगह है, हजारों करोड़ों के गुड्स पिछले एक महीने से पड़े हुए हैं जो बाहर भेजने हैं लोगों ने, या बाहर देश से जो लुधियाना में, जलंधर में, अमृतसर में आने। एक
ਪੰਜਾਬ ਸਰਹੱਦੀ ਸੂਬਾ ਹੈ ਤੇ ਨਾਲ ਹੀ ਇਸੇ ਰਸਤਿਓਂ ਜੰਮੂ ਕਸ਼ਮੀਰ 'ਚ ਤਾਇਨਾਤ ਭਾਰਤੀ ਫੌਜ ਦੇ ਜਵਾਨਾਂ ਨੂੰ ਹਥਿਆਰ ਸਮੇਤ ਹੋਰ ਸਮਾਨ ਸਪਲਾਈ ਹੁੰਦਾ ਹੈ, ਜੋ ਸੜਕੀ ਮਾਰਗ ਰਾਹੀਂ ਪਹੁੰਚਾਉਣਾ ਅਸਫਲ ਹੈ। ਇਸ ਦਾ ਜ਼ਿਕਰ ਵੀ ਇਸ ਮੀਟਿੰਗ 'ਚ ਕੀਤਾ ਗਿਆ।
मैंने कहा कि देखो, सर्दियों का महीना है, पाकिस्तान के साथ और चीन के साथ हमारे ट्रूप्स गालवान में बैठे हुए हैं और जम्मू कश्मीर में, और उसका रूट जो है ये रेलवे के, उनको खाने की चीजें स्टोर करनी है सर्दियों से पहले, वेपनरी चाहिए वो भी इधर से जाती है, यूनिफॉर्म चाहिए या जो भी चीज है वो पंजाब से गुजरती हुई जाइए, ये ट्रक्स में नहीं जा सकती।
ਕੇਂਦਰੀ ਮੰਤਰੀ ਨਾਲ ਕਾਂਗਰਸੀ ਰਾਜ ਸਭਾ ਮੈਂਬਰਾਂ ਦੀ ਇਸ ਮੀਟਿੰਗ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਪੱਕਾ ਕੀਤਾ। ਚੰਡੀਗੜ੍ਹ 'ਚ ਪੰਜਾਬ ਸਰਕਾਰ ਤੇ 30 ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਈ। ਸਾਰੀਆਂ ਸਮੱਸਿਆਵਾਂ ਤੇ ਵਿਚਾਰ ਚਰਚਾ ਕੀਤੀ ਗਈ, ਜਿਸ ਤੋਂ ਬਾਅਦ ਵੱਡਾ ਫੈਸਲਾ ਲਿਆ ਗਿਆ ਕਿ 20 ਨਵੰਬਰ ਤੱਕ ਕੋਈ ਵੀ ਕਿਸਾਨ ਜਥੇਬੰਦੀ ਮਾਲ ਗੱਡੀਆਂ ਦਾ ਰਾਹ ਨਹੀਂ ਡੱਕੇਗੀ, ਪਰ ਯਾਤਰੀ ਟ੍ਰੇਨਾਂ ਨੂੰ ਵੀ ਚੱਲਣ ਨਹੀਂ ਦਿੱਤਾ ਜਾਵੇਗਾ।
ਵੀ ਅਸੀਂ ਪਹਿਲਾਂ 15 21 ਤਰੀਕ ਨੂੰ ਫੈਸਲਾ ਕੀਤਾ ਸੀ ਕਿ ਮਾਲ ਗੱਡੀਆਂ ਜਿਹੜੀਆਂ ਆ, ਕਿਉਂਕਿ ਇੰਡਸਟਰੀ ਨੂੰ ਲੋੜ ਆ, ਇੱਥੇ ਦੇ ਦੁਕਾਨਦਾਰਾਂ ਨੂੰ ਲੋੜ ਆ ਵੱਖੋ ਵੱਖਰੇ ਸਮਾਨ ਦੀ, ਕਿਸਾਨਾਂ ਨੂੰ ਖਾਦ ਦਵਾਈਆਂ ਦੀ ਲੋੜ ਆ। ਅਸੀਂ 15 ਦਿਨ ਦੀ ਛੋਟ ਦਿੱਤੀ ਜਿਹੜੀ ਅੱਜ ਪੂਰੀ ਹੋ ਰਹੀ ਆ, 21 ਤੋਂ ਲੈ ਕੇ 4 ਤਰੀਕ ਤੱਕ। ਅੱਜ ਫੇਰ ਅਸੀਂ ਉਹਨਾਂ ਸਾਰੇ ਪੰਜਾਬ ਵਾਸੀਆਂ ਦੀਆਂ ਲੋੜਾਂ ਨੂੰ ਮਹਿਸੂਸ ਕਰਦਿਆਂ ਹੋਇਆਂ ਕੱਲੀਆਂ ਮਾਲ ਗੱਡੀਆਂ ਨੂੰ 15 ਦਿਨ ਲਈ ਹੋਰ ਛੋਟ ਦੇ ਰਹੇ ਹਾਂ ਤੇ 15 ਦਿਨ ਦੇ ਵਿੱਚ ਉਹ ਚਾਲੂ ਕਰਨ, ਇੱਥੋਂ ਦਾ ਪੰਜਾਬ ਦਾ ਸਮਾਨ ਪਹੁੰਚਾਉਣ। 15 ਦਿਨ ਦੇ ਵਾਸਤੇ ਅਸੀਂ ਜਿਹੜਾ ਪੱਜ ਪਾਉਂਦੀ ਹੈ ਸੈਂਟਰ ਸਰਕਾਰ, ਹਾਲਾਂਕਿ ਕੋਈ ਟਰੈਕ ਤੇ ਨਹੀਂ ਬੈਠਾ, ਟਰੈਕ ਸਾਰੇ ਖਾਲੀ ਆ, ਮੇਨ ਟਰੈਕ ਤੁਰ ਅੰਮ੍ਰਿਤਸਰ ਤੱਕ ਖਾਲੀ ਪਏ ਆ, ਜੰਮੂ ਤੱਕ ਖਾਲੀ ਪਏ ਆ। ਅਸੀਂ 15 ਦਿਨ ਲਈ ਹੋਰ ਛੋਟ ਦਿੱਤੀ ਆ, ਉਹ ਵੀ ਉਹਨਾਂ ਨੂੰ ਪੱਜ ਨਹੀਂ ਦੇਣਾ ਚਾਹੁੰਦੇ ਅਸੀਂ। ਅਸੀਂ ਫੈਸਲਾ ਕੀਤਾ Railway Track ਵੀ ਖਾਲੀ ਹੋਣਗੇ, ਰੇਲਵੇ ਸਟੇਸ਼ਨ ਵੀ ਖਾਲੀ ਹੋਣਗੇ, ਸਟੇਸ਼ਨ ਦੇ ਬਾਹਰ ਜਿਹੜੇ ਪਾਰਕ ਆ ਰੇਲਵੇ ਦੇ ਉਹਦੇ ਵਿੱਚ ਸਾਡੇ ਕਿਸਾਨ ਬੈਠਣਗੇ, ਜਿਹੜੀਆਂ ਸਵਾਰੀ ਗੱਡੀਆਂ ਉਹਨੂੰ ਚਲਾਉਣ ਦੀ ਇਜਾਜ਼ਤ ਨਹੀਂ ਹੋਊਗੀ। ਜੇ 15 ਦਿਨ ਦੇ ਵਿੱਚ ਵਤੀਰਾ ਸਰਕਾਰ ਦਾ ਕੀ ਹੁੰਦਾ ਉਹਦੇ ਬਾਰੇ ਅਗਲਾ ਵਿਚਾਰ ਜਿਹੜਾ ਆ 18 ਤਰੀਕ ਨੂੰ ਕੀਤਾ ਜਾਊਗਾ।
ਯਾਤਰੀਆਂ ਟ੍ਰੇਨਾਂ ਦਾ ਅੜਿੱਕਾ ਹੀ ਪੰਜਾਬ ਤੇ ਕੇਂਦਰ ਵਿਚਾਲੇ ਬਣਿਆ ਹੋਇਆ ਹੈ। ਕੇਂਦਰ ਸਰਕਾਰ ਨੇ ਸੂਬਾ ਸਰਕਾਰ ਨੂੰ ਹਦਾਇਤ ਦਿੱਤੀ ਹੋਈ ਹੈ ਕਿ ਪਹਿਲਾਂ ਪੈਸੇਂਜਰ ਗੱਡੀਆਂ ਨੂੰ ਰਾਹ ਦਿਓ, ਫਿਰ ਹੀ ਮਾਲ ਗੱਡੀਆਂ ਚੱਲਣਗੀਆਂ। ਇਸ ਲਈ ਰੇਲਵੇ ਵਿਭਾਗ ਨੇ 24 ਅਕਤੂਬਰ ਨੂੰ ਮਾਲ ਗੱਡੀਆਂ ਤੇ ਰੋਕ ਲਗਾਈ ਸੀ, ਜੋ 7 ਨਵੰਬਰ ਤੱਕ ਜਾਰੀ ਰਹੇਗੀ। ਇਹਨਾਂ ਹਾਲਾਤਾਂ 'ਚ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੋ ਰਿਹਾ ਹੈ। ਸੂਬੇ ਦੇ ਸਰਕਾਰੀ ਅਤੇ ਗੈਰ ਸਰਕਾਰੀ 5 ਦੇ 5 ਥਰਮਲ ਪਲਾਂਟ ਬੰਦ ਕਰ ਦਿੱਤੇ ਗਏ ਨੇ। ਪਾਵਰ ਪਲਾਂਟਾਂ ਨੂੰ ਕੋਲਾ ਮਿਲੇਗਾ ਤਾਂ ਹੀ ਬਿਜਲੀ ਪੈਦਾ ਕੀਤੀ ਜਾ ਸਕਦੀ ਹੈ। ਕੋਲਾ ਤਾਂ ਹੀ ਪੰਜਾਬ 'ਚ ਪਹੁੰਚੇਗਾ ਜੇਕਰ ਕੇਂਦਰ ਸਰਕਾਰ ਮਾਲ ਗੱਡੀਆਂ ਤੋਂ ਰੋਕ ਹਟਾ ਦਿੰਦੀ ਹੈ। ਹਾਲਾਂਕਿ ਪੰਜਾਬ ਸਰਕਾਰ ਲਈ ਵੀ ਇਹ ਵੱਡੀ ਚੁਣੌਤੀ ਹੈ ਬਿਜਲੀ ਦੀ ਪੂਰਤੀ ਕਰਨਾ, ਕਿਉਂਕਿ ਕੈਪਟਨ ਸਰਕਾਰ ਕੋਲ ਨੈਸ਼ਨਲ ਗ੍ਰਿਡ ਤੋਂ ਖਰੀਦਣ ਦੇ ਲਈ ਪੈਸਾ ਨਹੀਂ ਹੈ ਅਤੇ ਇਲੈਕਟ੍ਰਿਸਿਟੀ ਬੋਰਡ ਤੋਂ ਬਿਜਲੀ ਪੈਦਾ ਕਰਨ ਦੇ ਲਈ ਕੋਲਾ ਨਹੀਂ ਹੈ। ਪਰ ਪੰਜਾਬ ਦੀ ਜ਼ਰੂਰਤ ਹੈ 8600 ਮੈਗਾਵਾਟ ਬਿਜਲੀ। ਪੰਜਾਬ ਵਿੱਚ ਦਿਨ ਦੇ ਸਮੇਂ ਬਿਜਲੀ ਦੀ ਮੰਗ ਲਗਭਗ 5100 ਤੋਂ 5200 ਮੈਗਾਵਾਟ ਹੁੰਦੀ ਹੈ। ਰਾਤ ਦੇ ਸਮੇਂ ਘਟ ਕੇ ਕਰੀਬ 3400 ਮੈਗਾਵਾਟ ਰਹਿ ਜਾਂਦੀ ਹੈ। ਸਬਜ਼ੀ ਫੀਡਰਾਂ ਨੂੰ 1100 ਵਾਟ ਦੀ ਜ਼ਰੂਰਤ ਹੁੰਦੀ ਹੈ। GVK power plant ਜੋ ਰੋਜ਼ਾਨਾ 540 ਮੈਗਾਵਾਟ ਬਿਜਲੀ ਪੈਦਾ ਕਰਦਾ ਸੀ, ਉਸ ਨੂੰ ਵੀ ਬੰਦ ਕਰ ਦਿੱਤਾ ਗਿਆ। ਰੋਪੜ ਅਤੇ ਲਹਿਰਾ ਮੋਹਬਤ ਦੇ ਥਰਮਲ ਪਾਵਰ ਸਟੇਸ਼ਨ ਵੀ ਬੰਦ ਕਰ ਦਿੱਤੇ ਗਏ। ਰੋਪੜ ਤੇ ਲਹਿਰਾ ਮੋਹਬਤ ਸਟੇਸ਼ਨ 'ਚ 1760 ਮੈਗਾਵਾਟ ਬਿਜਲੀ ਪੈਦਾ ਕੀਤੀ ਜਾਂਦੀ ਸੀ। NPL ਅਤੇ NSPL power plant ਵੀ ਬੰਦ ਕਰ ਦਿੱਤੇ ਗਏ ਨੇ। NPL ਦੇ 2 ਯੂਨਿਟ ਵਿੱਚ 1320 ਮੈਗਾਵਾਟ ਬਿਜਲੀ ਪੈਦਾ ਹੁੰਦੀ ਸੀ। TSPL ਦੇ 3 ਯੂਨਿਟ ਵਿੱਚ 1980 ਮੈਗਾਵਾਟ ਬਿਜਲੀ ਤਿਆਰ ਹੁੰਦੀ ਸੀ। ਪੰਜਾਬ ਸਰਕਾਰ ਸੈਂਟਰ ਪਬਲਿਕ ਸੈਕਟਰ ਸਟੇਸ਼ਨ ਤੋਂ 2500 ਮੈਗਾਵਾਟ ਬਿਜਲੀ ਖਰੀਦ ਕਰਦੀ ਹੈ। ਇਸੇ ਤਰ੍ਹਾਂ ਹਾਈਡਰੋ ਪਾਵਰ ਸਟੇਸ਼ਨ ਤੋਂ 375 ਮੈਗਾਵਾਟ, GVK thermal ਦੀ ਇੱਕ ਯੂਨਿਟ ਤੋਂ 250 ਮੈਗਾਵਾਟ, ਸੂਰਜੀ ਊਰਜਾ ਤੋਂ 450 ਮੈਗਾਵਾਟ ਅਤੇ ਬਿਜਲੀ ਆਦਾਨ ਪ੍ਰਦਾਨ ਟੈਂਡਰਾਂ ਤੋਂ 2700 ਮੈਗਾਵਾਟ ਬਿਜਲੀ ਦੀ ਖਰੀਦ ਕੀਤੀ ਜਾਂਦੀ ਹੈ।
ਜੋ ਕੁੱਲ 6275 ਮੈਗਾਵਾਟ ਬਣਦੀ ਹੈ। ਇਸ ਵਿੱਚੋਂ ਸੂਬਾ ਸਰਕਾਰ 1070 ਮੈਗਾਵਾਟ ਬਿਜਲੀ ਦੀ ਕਟੌਤੀ ਕਰਦੀ ਹੈ, ਜਿਸ ਕਾਰਨ ਦਿਨ ਦੇ ਸਮੇਂ ਬਿਜਲੀ ਦੀ ਜ਼ਰੂਰਤ 5200 ਮੈਗਾਵਾਟ ਪੈ ਜਾਂਦੀ ਹੈ, ਜਿਹੜੀ ਕਿ ਆਮ ਹਾਲਾਤਾਂ ਵਿੱਚ ਸੂਬੇ ਦੀ ਰੋਜ਼ਾਨਾ ਔਸਤਨ ਬਿਜਲੀ ਦੀ ਮੰਗ ਨੂੰ ਪੂਰਾ ਕਰਨ ਦੇ ਲਈ ਕਾਫੀ ਹੈ। ਪਰ ਹੁਣ ਪੰਜਾਬ ਸਰਕਾਰ 5200 ਮੈਗਾਵਾਟ ਦਿਨ ਅਤੇ ਰਾਤ ਦੇ ਸਮੇਂ 3400 ਮੈਗਾਵਾਟ ਵਰਤੀ ਜਾਣ ਵਾਲੀ ਬਿਜਲੀ ਦੀ ਪੈਦਾਵਾਰ ਨਹੀਂ ਕਰ ਸਕਦੀ, ਕਿਉਂਕਿ ਕੋਲਾ ਪੰਜਾਬ ਪਹੁੰਚਿਆ ਨਹੀਂ। ਇਸ ਲਈ ਮਾਲ ਗੱਡੀਆਂ ਚਾਲੂ ਕਰਵਾਉਣ ਦੇ ਲਈ ਸੰਸਦ ਮੈਂਬਰਾਂ ਨੇ ਰੇਲਵੇ ਮੰਤਰੀ Piyush Goel ਦੇ ਨਾਲ ਦਿੱਲੀ 'ਚ ਮੁਲਾਕਾਤ ਕੀਤੀ।